ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਨੇ ਸ਼ੁਰੂ ਕਰ ਦਿੱਤੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਸੰਗਰੂਰ ਤੋਂ ਉਮੀਦਵਾਰ ਇਕਬਾਲ ਸਿੰਘ ਝੂੰਦਾਂ ਹੋਰਾਂ ਨੂੰ ਉਮੀਦਵਾਰ ਐਲਾਨਿਆ ਗਿਆ ਹੈ, ਜਿਸ ਤੋਂ ਬਾਅਦ ਇਕਬਾਲ ਸਿੰਘ ਝੂੰਦਾਂ ਹੋਣੀ ਲਗਾਤਾਰ ਪਾਰਟੀ ਵਰਕਰਾਂ ਦੇ ਨਾਲ ਤੇ ਲੋਕਾਂ ਦੇ ਨਾਲ ਰੂਬਰੂ ਹੁੰਦੇ ਦਿਖਾਈ ਦੇ ਰਹੇ ਨੇ, ਜਿੱਥੇ ਬੀਤੇ ਦਿਨੀ ਇਕਬਾਲ ਸਿੰਘ ਝੂੰਦਾਂ ਹੋਰਾਂ ਦੇ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਉੱਥੇ ਹੀ ਅੱਜ ਉਹਨਾਂ ਦੇ ਵੱਲੋਂ ਲੋਕ ਮਿਲਣੀ ਤੇ ਨਾਲੇ ਵਰਕਰਾਂ ਦੇ ਨਾਲ ਮੀਟਿੰਗ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀਆਂ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ। ਉਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਮੀਤ ਹੇਅਰ ਤੇ ਸੁਖਪਾਲ ਸਿੰਘ ਖਹਿਰਾ ਇੱਕ ਦੂਸਰੇ ਦੇ ਬਾਬਤ ਬਿਆਨਬਾਜ਼ੀ ਕਰਦੇ ਹੋਏ ਦਿਖਾਈ ਦਿੱਤੇ ਸੀ ਤੇ ਜਿਸ ਤੋਂ ਬਾਅਦ ਹੁਣ ਇਹਨਾਂ ਦੇ ਬਿਆਨਾਂ ਦਾ ਜਵਾਬ ਇਕਬਾਲ ਸਿੰਘ ਝੂੰਦਾਂ ਹੋਰਾਂ ਦੇ ਵੱਲੋਂ ਦਿੱਤਾ ਗਿਆ ਹੈ। ਝੂੰਦਾਂ ਹੋਰਾਂ ਦਾ ਕਹਿਣਾ ਹੈ ਕਿ ਪਾਰਟੀਆਂ ਸਿਰਫ ਪੰਜਾਬ ਦੇ ਵਿੱਚ ਡਰਾਮੇਬਾਜ਼ੀਆਂ ਕਰ ਰਹੀਆਂ ਨੇ, ਇੱਕ ਦੂਸਰੇ ਦਾ ਵਿਰੋਧ ਕਰ ਰਹੀਆਂ ਨੇ, ਬਲਕਿ ਪੰਜਾਬ ਤੋਂ ਬਾਹਰ ਨਿਕਲ ਕੇ ਪਾਰਟੀਆਂ ਇੰਡੀਆ ਗੱਠਜੋੜ ਦੇ ਤਹਿਤ ਇੱਕੋ ਹੀ ਹੈ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਪਾਰਟੀਆਂ ਦਾ ਸਾਥ ਛੱਡ ਕੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ ਜਾਵੇ।
ਦੇਖੋ, ਦੁਬਾਰਾ ਪੰਜਾਬ ਸੋਚਣ ਲੱਗਿਆ, ਪੰਜਾਬ ਦਾ ਹਰ ਵਰਗ ਇਸ ਗੱਲ ਨੂੰ ਮਹਿਸੂਸ ਕਰਨ ਲੱਗਿਆ ਕਿ ਜੇ ਪੰਜਾਬ ਬਚਾਉਣਾ ਹੈ, ਜੇ ਪੰਥ ਦੀਆਂ ਰਵਾਇਤਾਂ, ਪੰਥ ਦੇ ਮਸਲੇ ਹੱਲ ਕਰਵਾਉਣੇ ਨੇ, ਤਾਂ ਇੱਕੋ ਇੱਕ ਪਾਰਟੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਔਰ ਪੰਥ ਨੂੰ ਬਚਾ ਸਕਦੀ ਹੈ। ਉਸ ਭਾਵਨਾ ਦੇ ਤਹਿਤ ਪੰਜਾਬ ਦੇ ਲੋਕ ਦੁਬਾਰਾ ਉੱਠੇ ਨੇ। ਜੇ ਕਿਸਾਨੀ ਦੇ ਮਸਲੇ ਕੋਈ ਹੱਲ ਕਰ ਸਕਦਾ, ਜੇ ਉਹਨਾਂ ਦੀ ਕੋਈ ਲੜਾਈ ਸਹੀ ਮਾਇਨਿਆਂ 'ਚ ਲੜ ਸਕਦਾ, ਤਾਂ ਉਹ ਅਕਾਲੀ ਦਲ ਲੜ ਸਕਦਾ। ਸੋ ਅੱਜ ਪੰਜਾਬ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦਾ ਰਾਜ ਭਾਗ ਔਰ ਪਾਰਲੀਮੈਂਟ 'ਚ ਜਿਹੜੇ ਮੈਂਬਰ ਨੇ ਉਹਨਾਂ ਦੇ ਦੇਖਣਾ ਚਾਹੁੰਦਾ। ਸਾਨੂੰ ਇਹ ਪ੍ਰਭਾਵ ਹੈ ਜਿਹੜਾ ਪਿੰਡਾਂ ਦੀਆਂ ਮੀਟਿੰਗਾਂ 'ਚ ਵੀ ਔਰ ਅੱਜ ਦਿੜਬਾ ਹਲਕੇ ਦੇ ਵਰਕਰ ਮੀਟਿੰਗ ਵਿੱਚ ਵੀ ਦੇਖਣ ਨੂੰ ਮਿਲ ਰਿਹਾ।
ਮਾਹੌਲ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ, ਜਿਸ ਤਰ੍ਹਾਂ ਸਾਰੀਆਂ ਸਿਆਸੀ ਪਾਰਟੀ ਨੇ ਆਪਣੇ ਉਮੀਦਵਾਰ ਉਤਾਰਤੇ ਨੇਗੇ, ਖਹਿਰਾ ਨੇ ਜਿਹੜੇ ਉਹ ਮੀਤ ਹੇਅਰ ਤੇ ਵੀ ਸਵਾਲ ਚੁੱਕ ਰਹੇ ਨੇ ਲਗਾਤਾਰ, ਤਾਂ ਤੁਹਾਨੂੰ ਮਾਹੌਲ ਹੈ ਜਿਹੜਾ ਅਕਾਲੀ ਦਲ ਦਾ ਕਿਸ ਤਰ੍ਹਾਂ ਦਿਖ ਰਿਹਾ ਹੈ?
ਦੇਖੋ, ਸਵਾਲ ਚੁੱਕਣੇ, ਸਵਾਲ ਤਾਂ ਇਹਨਾਂ ਤੇ ਸਾਰਿਆਂ ਦੇ ਜਿੰਨੇ ਮਰਜ਼ੀ ਚੁੱਕੀ ਜਾਓ। ਇਹਨਾਂ ਦੀ ਕਾਰਗੁਜ਼ਾਰੀ ਕੀ ਹੈ? ਨਾ ਮੀਤ ਹੇਅਰ ਸਾਹਿਬ ਦੀ ਸਰਕਾਰ ਦੀ ਕੋਈ ਕਾਰਗੁਜ਼ਾਰੀ ਹੈ, ਨਾ ਖਹਿਰਾ ਸਾਹਿਬ ਦੀ ਕੋਈ ਸਾਡੇ ਹਲਕੇ ਨੂੰ, ਸਾਡੇ ਇਲਾਕੇ ਨੂੰ ਕੋਈ ਦੇਣ ਹੈ। ਸੋ ਇਸ ਦੋਨੋਂ ਪਾਰਟੀਆਂ ਡਰਾਮਾ ਰਚ ਰਹੀਆਂ ਨੇ। ਇਹਨਾਂ ਦੀ ਇੱਕ ਗੇਮ ਹੈ। ਚੰਡੀਗੜ੍ਹ ਜਾ ਕੇ ਝਾੜੂ ਵਾਲੇ ਕਹਿੰਦੇ ਨੇ ਵੋਟਾਂ ਕਾਂਗਰਸ ਨੂੰ ਪਾਓ, ਹਰਿਆਣੇ 'ਚ ਕਹਿੰਦੇ ਨੇ ਜਾ ਕੇ ਕਾਂਗਰਸ ਨੂੰ ਪਾਓ, ਦਿੱਲੀ 'ਚ ਕਾਂਗਰਸ ਕਹਿੰਦੀ ਹੈ ਝਾੜੂ ਵਾਲਿਆਂ ਨੂੰ ਪਾਓ, ਗੁਜਰਾਤ 'ਚ ਕਹਿੰਦੇ ਨੇ ਇੱਕ ਦੂਜੇ ਨੂੰ ਪਾਓ। ਇੱਥੇ ਇਹ ਸੀਟਾਂ ਦਾ ਲੈਣ ਦੇਣ ਨਹੀਂ ਕਰ ਸਕੇ। ਬਾਕੀ ਇਹਨਾਂ ਦੀ ਅੰਡਰਸਟੈਂਡਿੰਗ ਇੱਕੋ ਹੀ ਹੈ। ਕੈਂਡੀਡੇਟ ਇੱਕ ਦੂਜੇ ਨੂੰ ਸੋਚ ਸਮਝ ਕੇ ਦਿੱਤੇ ਗਏ ਨੇ ਔਰ ਇਹ ਸਾਰਾ ਪਲਾਨਡ ਪ੍ਰੋਗਰਾਮ ਹੈ। ਐਵੇਂ ਜਿਹੜਾ ਇੱਕ ਦੂਜੇ ਦੇ ਖਿਲਾਫ ਬੋਲਦੇ ਵੀ ਨੇ, ਉਹ ਵੀ ਡਰਾਮਾ ਹੀ ਹੈ। ਕੋਈ ਇੱਕੋ ਹੀ ਨੇ ਦੋਨੋਂ ਪਾਰਟੀਆਂ।
ਝੂੰਦਾਂ ਸਾਹਿਬ ਜਿਹੜੇ ਜ਼ਿਲ੍ਹੇ ਦੀ ਨੁਮਾਇੰਦਗੀ ਵੀ ਕਰਦੇ ਰਹੇ ਨੇਗੇ, ਕੀ ਨਜ਼ਰ ਆ ਰਿਹਾ ਜਿਹੜੀ ਹਜੇ ਤੱਕ ਸੰਗਰੂਰ ਦੇ ਵਿੱਚ ਘਾਟ ਨਜ਼ਰ ਆ ਰਹੀ ਹੈ ਤੁਹਾਨੂੰ?
ਸਾਨੂੰ ਕੋਈ ਘਾਟ ਨਜ਼ਰ ਹੀ ਨਹੀਂ ਆਉਂਦੀ ਸੰਗਰੂਰ 'ਚ। ਕਾਹਦੀ ਘਾਟ ਨਜ਼ਰ ਆਉਂਦੀ ਹੈ ਜੀ? ਸਾਰੇ ਵਰਕਰ ਇਕਜੁੱਟ ਨੇ ਔਰ ਬਹੁਤ ਵੱਡੀ ਸਾਨੂੰ ਉਮੀਦ ਹੈ ਕਿ ਅਸੀਂ ਲੀਡ ਨਾਲ ਇਹ ਸੀਟ ਜਿੱਤਾਂਗੇ।
ਦੇਖੋ ਸੰਜੀਵ ਜੀ, ਦਾ ਤੁਹਾਨੂੰ ਪਤਾ ਹੀ ਆ ਕਿ ਅਸੀਂ ਵਰਕਰ ਮਿਲਣੀ ਰੱਖੀ ਸੀ।
ਤੇ ਕੰਮ ਦਾ ਵੀ ਸਮਾਂ ਜਿਹੜਾ, ਮੈਂ ਕਹਿੰਦਾ ਨਾ ਮਜ਼ਦੂਰ ਕੋਲੇ ਟਾਈਮ ਹੈ, ਨਾ ਕਿਸਾਨ ਕੋਲੇ ਹੈ, ਕਿਸੇ ਵੀ ਇਨਸਾਨ ਕੋਲੇ ਟਾਈਮ ਨਹੀਂ ਹੈਗਾ। ਪਰ ਫਿਰ ਵੀ ਮੈਂ ਧੰਨਵਾਦ ਕਰਦਾ ਹਲਕੇ ਦਿੜਬੇ ਦੀ ਸੰਗਤ ਦਾ, ਜਿਨ੍ਹਾਂ ਨੇ ਕਿ ਮੇਰੀ ਅੱਧੇ ਦੇ ਅੱਧੇ ਬੋਲ ਦੇ ਨਾਲ ਹੀ ਦੇਖੋ ਕਿੰਨੇ ਹੀ ਭਾਰੀ ਮਾਤਰਾ ਵਿੱਚ ਇਕੱਠ ਕੀਤਾ। ਸੋ ਮੈਂ ਕਹਿ ਸਕਦਾ ਕਿ ਅੱਜ ਜਿਹੜੀ ਸਾਡੀ ਵਰਕਰ ਮਿਲਣੀ ਰੱਖੀ ਗਈ ਹੈ, ਉਹ ਰੈਲੀ ਦਾ ਰੂਪ ਧਾਰਨ ਕਰ ਗਈ।
ਲਜਾਰੀ ਜੀ,
ਦੇਖੋ, ਅੱਜ ਅੱਧ ਤੋਂ ਵੱਧ ਨੌਜਵਾਨ ਨੇ ਸਾਡੇ, ਕਿਉਂਕਿ ਉਹਨਾਂ ਨੂੰ ਵਰਤ ਚੁੱਕਿਆ ਹੋਇਆ ਇਹਨਾਂ ਨੂੰ, ਆਮ ਆਦਮੀ ਵਾਲਿਆਂ ਨੂੰ। ਮੈਂ ਆਮ ਆਦਮੀ ਦਾ ਵੈਸੇ ਕਹਿੰਦਾ ਨਹੀਂ ਹੁੰਦਾ, ਇਹ ਖਾਸ ਆਦਮੀ ਵਾਲਿਆਂ ਨੂੰ, ਕਿਉਂਕਿ ਇਹ ਦਿੱਲੀ ਦੀ ਪਾਰਟੀ ਹੈ, ਇਹ ਪੰਜਾਬ ਦੀ ਪਾਰਟੀ ਨਹੀਂ। ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਪੰਜਾਬ ਦੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ। ਤੇ ਤੁਸੀਂ ਦੇਖਿਆ ਹੋਊਗਾ, ਜਿੱਥੋਂ ਦੀ ਖੇਤਰੀ ਪਾਰਟੀ ਖੁਸ਼ਹਾਲ ਹੈ, ਉਹ ਸੂਬਾ ਕਾਮਯਾਬ ਹੈ। ਇਹ ਸਾਕੀ ਸਾਰਿਆਂ ਦਾ ਬੁਰਾ ਹਾਲ ਹੈ। ਤੁਸੀਂ ਦੇਖਿਆ ਕਿ ਲੋਕ ਜਿਹੜੇ ਨੌਜਵਾਨ ਆ ਮੁੰਡੇ, ਉਹ ਵਾਪਸ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਵਾਪਸ ਆ ਰਹੇ ਆ।
ਹਾਂ ਜੀ, ਅੱਜ ਸਾਡੀ ਹਲਕੇ ਦੀ ਪਹਿਲੀ ਮੀਟਿੰਗ ਸੀਗੀ। ਵੱਡੀ ਤਾਦਾਦ ਦੇ ਵਿੱਚ ਨੌਜਵਾਨ ਵੀ ਆਏ ਨੇ ਤੇ ਬਜ਼ੁਰਗ ਵੀ ਆਏ ਨੇ। ਸਾਰੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਨੂੰ ਪਿੰਡਾਂ ਦੇ ਵਿੱਚੋਂ ਲੋਕ ਤਿਆਰ ਨੇ। ਇਸ ਮੀਟਿੰਗ ਨੂੰ ਦੇਖ ਕੇ, ਇਸ ਮੀਟਿੰਗ ਤੋਂ ਬਾਅਦ ਇਹ ਗੱਲ ਸਿੱਧ ਹੋ ਗਈ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ।
ਪਹਿਲਾਂ 2 ਦਿਨ ਦੁਬਾਰਾ।
ਪਹਿਲਾਂ ਯੂਥ ਨੂੰ ਕੀ ਹੋ ਗਿਆ ਸੀ, ਉਹਨਾਂ ਨੇ ਝੂਠ ਬਹੁਤ ਜ਼ਿਆਦਾ ਬੋਲਿਆ ਸੀਗਾ। ਉਹਨਾਂ ਨੇ ਇੰਨਾ ਜ਼ਿਆਦਾ ਝੂਠ ਬੋਲਤਾ ਪੰਜਾਬੀਆਂ ਨੂੰ ਕਿ ਪੰਜਾਬੀ ਲੋਕ ਜਜ਼ਬਾਤੀ ਵੀ ਹੁੰਦੇ ਨੇ ਤੇ ਅਣਖੀ ਵੀ ਹੁੰਦੇ ਨੇ। ਪੰਜਾਬੀ ਲੋਕ ਜਜ਼ਬਾਤ ਦੇ ਵਿੱਚ ਆ ਗਏ ਵੀ ਉਹ ਪਤਾ ਨਹੀਂ ਕੋਈ ਨਵਾਂ ਹੀ ਕੋਈ ਕਿਹੜੀ ਕ੍ਰਾਂਤੀ ਲੈ ਕੇ ਆਉਣਗੇ ਜਾਂ ਕੀ ਸਵਾਰਨਗੇ, ਪਰ ਉਹ ਝੂਠ ਨਿਕਲਿਆ। ਹੁਣ ਆ ਗਈ ਪੰਜਾਬੀਆਂ ਦੀ ਅਣਖ ਤੇ ਗੱਲ। ਹੁਣ ਪੰਜਾਬੀ ਆਪਦੀ ਅਣਖ ਦੇ ਨਾਲ, ਜਿਵੇਂ ਸਾਡੇ ਖੂਨ ਦੇ ਵਿੱਚ ਹੈ, ਉਸੇ ਤਰ੍ਹਾਂ ਹੀ ਝਾੜੂ ਵਾਲਿਆਂ ਨੂੰ ਜਵਾਬ ਦੇਣਗੇ। ਜਿਵੇਂ ਉਹ ਗੱਲਾਂ ਕਰਦੇ ਹੁੰਦੇ ਸੀ, ਹੁਣ ਉਹਨਾਂ ਨੂੰ ਉਹ ਗੱਲਾਂ ਦੇਣੀਆਂ ਪੈ ਰਹੀਆਂ ਨੇ। ਇਹਦਾ ਵੱਡਾ ਨੁਕਸਾਨ ਉਹਨਾਂ ਦੇ ਝੂਠ ਦਾ ਹੁਣ ਝਾੜੂ ਵਾਲਿਆਂ ਨੂੰ ਇਹ ਹੋਣਾ ਜੀ।